ਕੁਝ ਸਾਰੇ ਪਰਿਵਾਰ ਦੇ ਮੈਂਬਰ ਹੀ ਹੋ ਮੈਂ ਮੈਂ ਤੁਹਾਡੇ ਪਰਿਵਾਰ ਦੇ ਵਿੱਚੋਂ ਆ ਤੂੰ ਪਹਿਲਾਂ ਕਿ ਆਪਾਂ ਗੱਲਬਾਤ ਸ਼ੁਰੂ ਕਰੀਏ ਪੰਜਾਬ ਜਿਹੜਾ ਹੈ ਅਸੀਂ ਜਿਹੜਾ ਨਸ਼ਾ ਮੁਕਤੀ ਮੋਰਚਾ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਉਹਦਾ ਇੱਕ 파ਟ ਹੈ ਇਹਦੇ ਵਿੱਚ ਅਸੀਂ ਕੀ ਕੁਝ ਕਰਨਾ ਹੈ ਕਿਵੇਂ ਜਾਣਾ ਮੈਂ ਉਹਦਾ ਵਿਸਤਾਰ ਤੁਹਾਨੂੰ ਦਊਗਾ ਪਰ ਇੰਨਾ ਮੈਂ ਪਹਿਲਾਂ ਦੱਸ ਦਵਾਂ ਕਿ 5 ਜ਼ੋਨ ਦੇ ਵਿੱਚ ਪੰਜਾਬ ਨੂੰ ਵੰਡਿਆ ਦੁਆਬਾ ਮੱਝ ਤੇ ਮਾਲਵੇ ਦੇ ਅਸੀਂ ਤਿੰਨ ਜ਼ੋਨ ਬਣਾਏ ਨੇ ਕਿਉਂਕਿ ਮਾਲਵਾ ਵੱਡਾ ਹੈ ਬਹੁਤ ਜੋ ਆਪਾਂ ਜ਼ੀਰਪੁਰ ਤੋਂ ਸਟਾਰਟ ਹੋ ਜੀਏ ਉਹ ਮੁਖਸਰ ਸਾਹਿਬ ਇਹਨੂੰ ਜੜਾਓ ਕ੍ਰੋਸ ਕਰਦਾ ਗੰਗਾ ਨਗਰ ਦੇ ਨੇੜੇ ਤੱਕ ਜੜਾਓ ਚੱਲੇ ਜਾਂਦਾ ਸੋ ਇਹ ਤਿੰਨ ਜ਼ੋਨ ਬਣਾਏ ਨੇ ਜਿਹੜਾ ਮਾਲਵਾ ਈਸਟ ਹੈ ਉਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਜੱਗਾ ਜੀ ਨੂੰ ਦਿੱਤੀ ਆ ਅਸੀਂ ਜਿਹੜੇ ਕਿ ਸਾਡੇ ਇੱਥੇ ਪਟਿਆਲੇ ਦੇ ਵਿੱਚ ਡਿਪਟੀ ਮੇਅਰ ਨੇ ਔਰ ਬੜਾ ਗਰਾਉਂਡ ਲੈਵਲ ਦੇ ਉੱਤੇ ਉਹਨਾਂ ਨੇ ਕਈ ਸਾਲਾਂ ਤੋਂ ਲਗਾਤਾਰ ਕੰਮ ਕਰ ਰਹੇ ਨੇ ਜੇ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਉਹਦੀ ਵਿਸਥਾਰ ਦੇ ਵਿੱਚ ਜਾਣਕਾਰੀ ਦਵਾ ਮੈਂ ਡੱਗਾ ਜੀ ਨੂੰ ਕਹੂੰਗਾ ਜੀ ਕਿ ਜਿਹੜੇ ਅੱਗੇ ਇਹਨਾਂ ਨੇ ਨਾਲ ਆਪਣੀ ਟੀਮ ਤਿਆਰ ਕੀਤੀ ਹੈ ਉਹਦਾ ਇੱਕ ਵਾਰੀ ਤੁਹਾਨੂੰ ਵਿਸਥਾਰ ਦੇ ਦਿੰਨ ਜੇਰੀ ਡਿਟੇਲ ਆ ਉਹ ਤੁਹਾਨੂੰ ਬਾਅਦ ਦੇ ਵਿੱਚ ਫੋਟੋ ਕਾਪੀ ਵੀ ਡੀਬੀਆਰ ਉਹ ਸਭ ਪਹੁੰਚਾ ਦੇ ਜੀ ਸਭ ਤੋਂ ਪਹਿਲਾਂ ਤਾਂ ਸਾਰਾ ਹੀ ਪ੍ਰਿੰਟ মিডিਆ ਦਾ ਇਲੈਕਟ੍ਰੋਨਿਕ মিডিਆ ਦਾ ਮੈਂ ਜ਼ੁਬਾਨੀ ਤੌਰ ਤੇ ਦੀ ਦੇਲੀ ਤੌਰ ਤੇ ਧੰਨਵਾਦ ਕਰੂੰਗਾ ਕਿ ਤੁਸੀਂ ਛੋਟੇ ਜਿਹੇ ਸੱਦੇ ਤੇ ਸਾਰੇ ਇੱਥੇ ਆਏ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ ਬਹੁਤ ਹੀ ਮਾਨ ਤੇ ਸਤਿਕਾਰ ਦੇ ਯੋਗ ਸਾਡੇ ਬਲਤੇਜ ਪੰਨੂ ਜੀ ਦਾ ਜਿਹੜੇ ਕਿ ਇਸ ਮਹਿਮ ਦੇ ਮੇਨ ਜਿਹੜੇ ਕੋਆਰਡੀਨੇਟਰ ਲਾਏ ਗਏ ਨੇ ਮੀਡੀਆ ਇੰਚਾਰਜ ਲਾਏ ਗਏ ਨੇ ਉਹਨਾਂ ਦਾ ਵੀ ਮੈਂ ਦੇਲੀ ਤੌਰ ਤੇ ਧੰਨਵਾਦ ਕਰਦਾ ਹਾਂ ਅੱਜ ਨਿਹਾਇਤ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਸਰਕਾਰ ਵੱਲੋਂ ਸਾਡੇ ਬਹੁਤ ਹੀ ਮਾਨ ਤੇ ਸਤਿਕਾਰ ਦੇ ਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਸ਼੍ਰੀ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਅਤੇ ਅਮਨ ਅਰੋੜਾ ਜੀ ਵੱਲੋਂ ਇੱਕ ਬਹੁਤ ਵੱਡੇ ਲੈਵਲ ਦੀ ਮਹਿਮ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ ਜੋ ਕਿ ਪਿਛਲੇ 2 ਮਹੀਨਿਆਂ ਤੋਂ ਬਹੁਤ ਸਪੀਡ ਨਾਲ ਕੰਮ ਕਰ ਰਿਹਾ ਸੀ ਯੁੱਧ ਨਸ਼ੇਗ੍ਰੁੱਪ ਇਹਦੇ ਤਹਿਤ ਨਸ਼ਾ ਮੁਕਤੀ ਮੋਰਚਾ ਇੱਕ ਨਵੀਂ ਆਰਗੇਨਾਈਜ਼ ਦੀ ਸਥਾਪਨਾ ਹੋਈ ਜਿਹਦੇ ਵਿੱਚ ਤਾਸ ਨੂੰ ਮਾਲਵਾ ਈਸਤਰੀ ਜ਼ਿੰਮੇਵਾਰੀ ਲੈ లై ਮੈਂ ਤੁਹਾਡੇ ਚੈਨਲ ਜ਼ਰੀਏ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹਨਾ ਹੈ ਕਿ ਜੋ ਵੀ ਮੈਨੂੰ ਜ਼ਿੰਮੇਵਾਰੀ ਮਿਲੀ ਹੈ ਮੈਂ ਉਹ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਉਂਗਾ ਮੈਂ ਬਾਕੀ ਮੇਰੇ ਸਾਥੀਆਂ ਨਾਲ ਇੱਕ ਵਾਰੀ ਜ਼ਰੂਰ ਰੂਪਰੂ ਕਰਾਉਣਾ ਚਾਹੁੰਦਾ ਹੈ ਜਿਹੜੇ ਕਿ ਅਸੀਂ ਜ਼ਿਲ੍ਹਾ ਪੱਤਰ ਦੇ ਉੱਤੇ ਕੋਆਰਡੀਨੇਟਰ ਲਾਏ ਨੇ ਕਿਉਂਕਿ ਪੰਜਾਬ ਦੇ ਵਿੱਚ ਇਹ ਜਿਹੜਾ ਮਾਲਵਾ ਈਸਟ ਦਾ ਜ਼ੋਨ ਹੈ ਇਹਦੇ 5 ਨੇ ਜ਼ਿਲ੍ਹੇ ਨੇ 5 ਜ਼ਿਲ੍ਹਿਆਂ ਦਾ ਮੈਨੂੰ ਜ਼ਿੰਮੇਵਾਰੀ ਮਿਲੀ ਹੈ 5 ਜ਼ਿਲ੍ਹਿਆਂ ਦੇ ਜਿਹੜੇ ਅਸੀਂ ਕੋਆਰਡੀਨੇਟਰ ਲਾਏ ਹੈ ਉਹ ਡਿਸਟ੍ਰਿਕਟ ਵਾਈਜ਼ ਉਹਨਾਂ ਬਾਰੇ ਮੈਂ ਤੁਹਾਨੂੰ ਜ਼ਰੂਰ ਜਾਣਕਾਰੀ ਦਵਾਂਗਾ। ਮੁਲੇਰ ਕੋਟਲਾ ਤੋਂ ਸਾਡੇ ਬਹੁਤ ਹੀ ਮਾਣ ਤੇ ਸਤਿਕਾਰ ਦੇ ਯੋਗ ਨਿਸ਼ਾਰ ਅਹਿਮਦ ਜੀ ਲਗਵਾਏ ਲਾਈ ਨੇ ਜਿਹੜੇ ਕਿ ਮੇਰੇ ਨਾਲ ਬੈਠੇ ਨੇ ਬਹੁਤ ਮਿਹਨਤੀ ਤੇ ਤਜਰਬੇਕਾਰ ਨੇ। ਪਟਿਆਲਾ ਦਿਹਾਤੀ ਤੋਂ ਮੇਰੇ ਬਹੁਤ ਹੀ ਮਾਣ ਤੇ ਸਤਿਕਾਰ ਦੇ ਯੋਗ ਯੂਥ ਲੀਡਰ ਜਿਹੜੇ ਕਿ ਬਹੁਤ ਲੰਮੇ ਸਮੇਂ ਤੋਂ ਆਪਣੀਆਂ ਸੇਵਾਵਾਂ ਨਿਭਾਉਂਦੇ ਰਹੇ ਯਾਦਵਿੰਦਰ ਗੋਲਡੀ ਜੀ ਬੈਠੇ ਆ ਇਹਨਾਂ ਨੂੰ ਪਟਿਆਲਾ ਜਿਹੜਾ ਦਿਹਾਤੀ ਕਹਿੰਦਾ ਸਾਡਾ ਸ਼ਹਿਰ ਉਰ ਅਸੀਂ ਕੋਆਰਡੀਨੇਟਰ ਲਾਇਆ ਪਟਿਆਲਾ ਸ਼ਹਿਰੀ ਤੋਂ ਗੁਰਵਿੰਦਰ ਸਿੰਘ ਹੈਪੀ ਜਿਹੜੇ ਉਹ ਸਾਡੇ ਜਿਹੜੇ ਡਿਸਟ੍ਰਿਕਟ ਦੇ ਕੋਆਰਡੀਨੇਟਰ ਲਾਏ ਨੇ ਰੋਪੜ ਤੋਂ ਹਰਪ੍ਰੀਤ ਸਿੰਘ ਕਾਲੋ ਜੀ ਬੈਠੇ ਆ ਬਹੁਤ ਲੰਬੇ ਸਮੇਂ ਤੋਂ ਪਾਰਟੀ ਦੇ ਵਿੱਚ ਰਾਤ ਦਿਨ ਕੰਮ ਕਰ ਰਹੇ ਨੇ ਇਹਨਾਂ ਨੂੰ ਰੋਪੜ ਦਾ ਅਸੀਂ ਕੋਆਰਡੀਨੇਟਰ ਲਾਇਆ ਹੈ ਸੰਗਰੂਰ ਤੋਂ ਲਵਦੀਪ ਸ਼ਰਮਾ ਜੀ ਨੇ ਜਿਹੜੇ ਕਿ ਬਹੁਤ ਹੀ ਮਿਹਨਤੀ ਨੇ ਉਹਨਾਂ ਨੂੰ ਸੰਗਰੂਰ ਤੋਂ ਕੋਆਰਡੀਨੇਟਰ ਲਾਇਆ ਗਿਆ ਮਹਾਲੀ ਤੋਂ ਮੇਰੀ ਭੈਣ ਜਿਹੜੀ ਕਿ ਬਹੁਤ ਲੰਮੇ ਸਮੇਂ ਤੋਂ ਪਾਰਟੀ ਦੀ ਸੇਵਾ ਨਿਭਾ ਰਿਆ ਹਨੂ ਅਨੂ ਬੱਬਰ ਜੀ ਇਹਨਾਂ ਨੂੰ ਮਹਾਲੀ ਤੋਂ ਸੇਵਾ ਨਿਭਾਣ ਦਾ ਮੌਕਾ ਮਿਲਿਆ ਇਸ ਤਰ੍ਹਾਂ ਜਿਹੜੇ 5 ਜ਼ਿਲ੍ਹੇ ਨੇ 5 ਜ਼ਿਲ੍ਹਿਆਂ ਦੇ 6 ਅਸੀਂ ਕੋਆਰਡੀਨੇਟਰ ਕਿਉਂਕਿ ਪਟਿਆਲਾ ਜਿਹੜਾ ਦੋ ਭਾਗਾਂ 'ਚ ਵੰਡਿਆ ਗਿਆ ਸ਼ਹਿਰੀ ਤੇ ਦਿਹਾਤੀ 'ਚ ਅਸੀਂ 6 ਕੋਆਰਡੀਨੇਟਰ ਇਹ ਜਿਹੜੇ ਨੇ ਸ਼ਹਿਰ ਵਾਈਜ਼ ਲਾਏ ਆ ਇਸ ਤੋਂ ਬਾਅਦ ਇਹ ਕੋਆਰਡੀਨੇਟਰ ਹਲਕਾ ਵਾਈਜ਼ ਆਪਣੇ ਜਿਹੜੇ ਐਮ.ਐਲ.ਏ ਸਾਹਿਬ ਨਾਲ ਮਿਲ ਕੇ ਅੱਗੇ ਦੀ ਰਣਨੀਤੀ ਬਣਾ ਕੇ ਨਵੇਂ ਕੋਆਰਡੀਨੇਟਰ ਲਾਉਣਗੇ ਤੇ ਉਸ ਤੋਂ ਬਾਅਦ ਅਸੀਂ ਬਲਾਕ ਪੱਧਰ ਲੈਵਲ ਤੱਕ ਵੀ ਕੋਆਰਡੀਨੇਟਰ ਲਾਵਾਂਗੇ ਮੈਂ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਪੰਜਾਬ ਜਿਹੜਾ ਨਸ਼ਾ ਮੁਕਤ ਹੋਣ ਜਾ ਰਿਹਾ ਹੈ ਇਹਦੇ ਵਿੱਚ ਆਪਣੇ ਪੂਰੀ ਟੀਮ ਨਾਲ ਮਿਲ ਕੇ ਹਮੇਸ਼ਾ ਯੋਗਦਾਨ ਪਾਉਂਦਾ ਰਹੂਗਾ ਹੁਣ ਮੈਂ ਫੇਰ ਬੇਨਤੀ ਕਰੂੰਗਾ ਬਲਤੇਜ ਪੰਨੂ ਜੀ ਤੁਹਾਨੂੰ ਅਗਲੀ ਜੜੀ ਗੱਲਬਾਤ ਰੱਖਣ ਲਈ ਇੱਕ ਬੇਨਤੀ ਇਦੇ ਵਾਸਤੇ ਕੋ ਬਲਤੇਜ ਪੰਨੂ ਜੀ ਨੂੰ ਕਹੂੰਗਾ ਉਹ ਤੁਹਾਨੂੰ ਵਿਸਥਾਰ ਨਾਲ ਦੱਸਣਗੇ ਬਲਤੇਜ ਪੰਨੂ। ਕੋ ਇੱਕ ਮਹਮ ਜਿਹੜੀ ਸ਼ੁਰੂ ਕੀਤੀ ਆ ਪੰਜਾਬ ਸਰਕਾਰ ਨੇ ਆਪਾਂ ਸਾਰੇ ਜਾਣਦੇ ਆ ਕਿ ਇਸ ਵੇਲੇ ਨਸ਼ਾ ਜਿਹੜੀ ਆ ਉਹ ਮਾਪਿਆਂ ਦੇ ਵਾਸਤੇ ਕਿੱਡੀ ਵੱਡੀ ਮੁਸੀਬਤ ਬਣਿਆ ਹੋਇਆ ਜਿਸ ਦੇ ਵਿੱਚ ਨੌਜਵਾਨ ਫਸੇ ਨੇ ਨਾ ਸਿਰਫ ਪੰਜਾਬ ਜਾਂ ਮੁਲਕ ਦੇ ਬਹੁਤ ਸਾਰੇ ਸੂਬੇ ਬਲਕਿ ਵਿਸ਼ਵ ਪੱਧਰ ਦੇ ਉੱਤੇ ਇਹਦਾ ਬਹੁਤ ਵੱਡਾ ਚਰਚਾ ਕੈਨੇਡਾ ਦੇ ਵਿੱਚ ਸਾਡੇ ਭਾਈਚਾਰਾ ਬਹੁਤ ਵੱਡੀ ਗਿਣਤੀ ਚ ਰਹਿੰਦਾ ਉੱਥੇ ਹੋ ਰੀਆਂ ਮੌਤਾਂ ਦੇ ਬਾਰੇ ਅਸੀਂ ਅਕਸਰ ਸੁਣਦੇ ਆ ਪਰ ਅਸੀਂ ਉਸ ਚੀਜ਼ ਦੀ ਜਸਟੀਫਿਕੇਸ਼ਨ ਨਹੀਂ ਦੇਦੇ ਕਿ ਉੱਥੇ ਵੀ ਫੈਲ ਰਿਹਾ ਤੇ ਇੱਥੇ ਵੀ ਫੈਲ ਰਿਹਾ ਅਸੀਂ ਕਨਸਰਨ ਹੈਗੇ ਆ ਪੰਜਾਬ ਦੇ ਨਾਲ ਜਦੋਂ ਯੁੱਧ ਲੜਿਆ ਜਾਂਦਾ ਤਾਂ ਯੁੱਧ ਦੇ ਵਾਸਤੇ ਤਿਆਰੀ ਬਹੁਤ ਵੱਡੀ ਕਰਨੀ ਪੈਂਦੀ ਹੈ ਯੁੱਧ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਲਫ਼ਜ਼ ਹੈ ਮੰਨ ਲਓ ਕਿਸੇ ਮੁਲਕ ਨੇ ਦੂਜੇ ਮੁਲਕ ਦੇ ਨਾਲ ਯੁੱਧ ਲੜਨਾ ਹੈ ਤਾਂ ਉਹਨੂੰ ਮਹੀਨੇ ਸਾਲ ਜਿਹੜੇ ਆਉ ਤਿਆਰੀ ਦੇ ਵਾਸਤੇ ਲੱਗ ਜਾਂਦੇ ਆ ਇਸੇ ਤਰੀਕੇ ਨਾਲ ਮਾਨ ਸਰਕਾਰ ਉਹਨੇ ਗਰਾਊਂਡ ਦੇ ਉੱਤੇ ਪਹਿਲਾਂ ਇਹਦੀ ਤਿਆਰੀ ਕੀਤੀ ਹਰ ਪੱਖੋਂ ਤਾਂ ਕਿ ਉਹ ਨਾ ਹੋਵੇ ਕਿ ਪਹਿਲਾਂ ਵਾਂਗ ਅਸੀਂ ਕੁਝ ਐਫ ਆਈ ਆਰ ਦਰਜ ਕੀਤੀਆਂ ਜਾਂ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਨੂੰ ਫੜਿਆ ਤੇ ਜੇਲ੍ਹਾਂ ਦੇ ਵਿੱਚ ਦੇ ਕੇ ਇੱਕ ਲਿਸਟ ਜਿਹੜੀ ਉਹ ਪਰਚਿਆਂ ਦੀ ਜਾਰੀ ਕਰ ਦਿੱਤੀ ਇਸ ਤਰ੍ਹਾਂ ਨਹੀਂ ਆ ਇੱਕ ਤਾਂ ਸਪਸ਼ਟ ਹਦਾਇਤਾਂ ਨੇ ਕਿ ਨਸ਼ਾ ਕਰਨ ਵਾਲੇ ਨੂੰ ਕਿਸੇ ਨੂੰ ਨਹੀਂ ਫੜਿਆ ਜਾਊਗਾ ਉਹਨੂੰ ਜਿਸ ਇਲਾਜ ਦੀ ਜ਼ਰੂਰਤ ਹੈ ਜੇ ਉਹਨੂੰ ਉਹਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਲੈ ਕੇ ਜਾਣਾ ਤਾਂ ਜੇ ਕੋਈ ਨਹੀਂ ਜਾਣਾ ਚਾਹੁੰਦਾ ਡੀਡਿਕਸ਼ਨ ਸੈਂਟਰ ਦੇ ਵਿੱਚ ਉਹਦੀ ਕਾਉਂਸਲਿੰਗ ਦੀ ਜ਼ਰੂਰਤ ਹੈ ਉਹਨੂੰ ਉਹ ਜਿਹੜਾ ਉਹ ਕਰਵਾਇਆ ਜਾਊਗਾ ਜਿਹੜਾ ਨਸ਼ਾ ਮੁਕਤੀ ਮੋਰਚਾ ਹੈ ਅਸੀਂ ਇਹਦੇ ਵਿੱਚ ਪਿੰਡ ਕਸਬੇ ਤੇ ਸ਼ਹਿਰ ਜਿਹੜੇ ਉਹ ਕਵਰ ਕਰਨੇ ਆ ਪਰ ਇਹਦੀ ਸ਼ੁਰੂਆਤ ਜਿਹੜੀ ਆ ਉਹ ਪਿੰਡਾਂ ਤੋਂ ਹੋ ਰਹੀ ਹੈ ਔਰ ਪਿੰਡਾਂ ਨੂੰ ਅਸੀਂ ਸਭ ਤੋਂ ਪਹਿਲਾਂ ਜਿਹੜਾ ਕਵਰ ਕਰਨਾ ਇਹਦੇ ਵਿੱਚ ਹਰ ਪਿੰਡ ਦੇ ਵਿੱਚ ਸਾਡੀਆਂ ਟੀਮਾਂ ਜਿਹੜੀਆਂ ਉਹ ਪਹੁੰਚਣ ਗਿਆ ਇਹ ਤੁਸੀਂ ਇੱਕ ਜਿਹੜੀ ਉੱਪਰ ਬੈਠੀ ਟੀਮ ਹੈ ਉਹ ਦੇਖ ਰਹੇ ਹੋ ਇਹਨਾਂ ਨੇ ਅੱਗੋਂ ਜਿਹੜੇ ਉਹ ਮੈਂਬਰ ਲਗਾਉਣੇ ਆ ਇਹਦੇ ਵਿੱਚ ਅਸੀਂ ਨੁੱਕੜ ਨਾਟਕਾਂ ਦਾ ਸਹਾਰਾ ਵੀ ਲੈਣਾ ਤਕਰੀਬਨ ਪੰਜ ਟੀਮਾਂ ਨੇ ਨੁੱਕੜ ਨਾਟਕਾਂ ਦੀਆਂ ਵੱਖ-ਵੱਖ ਜਿਹੜੀਆਂ ਕਿ ਲੋਕਾਂ ਨੂੰ ਅਵੇਅਰ ਕਰਨੀਆਂ ਜਿਸ ਪਿੰਡ ਦੇ ਵਿੱਚ ਵੀ ਅਸੀਂ ਜਾਣਾ ਹਰ ਪਿੰਡ ਦੇ ਵਿੱਚ ਹਰ ਘਰ ਦਾ ਬੂਹਾ ਅਸੀਂ ਖੜਕਾਉਣਾ ਜਾ ਕੇ ਉਹਦੀ ਡੋਰ ਨੌਕ ਕਰਨੀ ਹੈ ਜੇ ਕਿਸੇ ਦਾ ਪੁੱਤ ਨਸ਼ੇ ਤੇ ਲੱਗਿਆ ਉਹਨੂੰ ਬਚਾਉਣਾ ਕਿਵੇਂ ਆ ਜੇ ਨਹੀਂ ਲੱਗਿਆ ਤੇ ਉਹਨੂੰ ਵੀ ਬਚਾਉਣਾ ਕਿਵੇਂ ਆ ਤਾਂ ਕਿ ਉਹ ਨਸ਼ੇ ਦੇ ਵਿੱਚ ਲੱਗੇ ਨਾ ਔਰ ਡੋਰ ਨੌਕ ਕਰਨ ਦਾ ਮਤਲਬ ਇਹ ਆ ਕਿ ਉਹਨਾਂ ਨੂੰ ਇੱਕ ਜਗ੍ਹਾ ਦੇ ਉੱਤੇ ਪਿੰਡ ਦੇ ਵਿੱਚ ਇਕੱਠੇ ਕਰਾਂਗੇ ਉੱਥੇ ਅਸੀਂ ਉਹਨਾਂ ਦੇ ਨਾਲ ਸੰਵਾਦ ਰਚਾਵਾਂਗੇ ਔਰ ਜੇ ਕਿਸੇ ਨੂੰ ਜ਼ਰੂਰਤ ਹੈ ਕਿਉਂਕਿ ਅਕਸਰ ਜਿਹੜਾ ਸਾਡਾ ਇੱਕ ਸੁਭਾਅ ਬਣ ਗਿਆ ਕਿ ਅਸੀਂ ਮੰਨਦੇ ਨਹੀਂ ਕਿਸੇ ਮੁਸ਼ਕਲ ਨੂੰ ਅਸੀਂ ਇਹ ਕਹਿ ਦਿੰਦੇ ਆ ਮੈਂ ਇਸ ਇਹੋ ਜੀ ਮਹਿਮ ਦੇ ਨਾਲ ਤਕਰੀਬਨ ਪਿਛਲੇ 16 ਸਾਲ 15 16 ਸਾਲ ਤੋਂ ਜੁੜਿਆ ਰਿਹਾ ਹੈ ਮੈਂ ਉਹਨੋਂ ਇੱਕ ਗੱਲ ਕਹਿੰਦਾ ਸੀਗਾ ਕਿ ਕੋਈ ਮਾਪੇ ਜਿਹੜੇ ਨਾ ਸੋਚਣ ਕਿ ਇਹ ਉਹਨਾਂ ਦੇ ਘਰੇ ਨਹੀਂ ਆ ਸਕਦਾ ਅਸੀਂ ਇਹ ਗੱਲ ਕਹਿ ਦਿੰਦੇ ਆ ਕਿ ਮੇਰੇ ਗਵਾਂਡੀਆਂ ਦਾ ਮੁੰਡਾ ਤਾਂ ਕਰਦਾ ਪਰ ਸਾਡੇ ਵਾਲਾ ਠੀਕ ਹੈ ਪਤਾ ਉਦੋਂ ਲੱਗਦਾ ਜਦੋਂ ਤੁਹਾਡੇ ਘਰ ਵੀ ਉਹ ਸਾਰਾ ਕੁਝ ਆ ਜਾਂਦਾ ਤੁਸੀਂ ਵੀ ਮਾਪੇ ਹੋ ਜਾਂ ਮਾਪੇ ਬਣਨਾ ਤੁਹਾਡੇ ਤੋਂ ਅਸੀਂ ਇਹ ਜਾਣਕਾਰੀ ਦੇਣ ਨਹੀਂ ਆਏ ਸਿਰਫ ਬਲਕਿ ਤੁਹਾਡੇ ਤੋਂ ਇੱਕ ਮਦਦ ਮੰਗਣ ਆਏ ਹਾਂ ਮਦਦ ਇਸ ਜੀ ਦੀ ਮੰਗ ਕਰਾਇਆ ਕਿ ਤੁਸੀਂ ਇੱਕ ਪੁਲ ਦਾ ਕੰਮ ਕਰ ਸਕਦੇ ਹੋ ਸਾਡੀ ਇਸ ਮਹਿੰਮ ਤੇ ਲੋਕਾਂ ਦੇ ਵਿਚਾਲੇ ਉੱਥੇ ਤੱਕ ਪਹੁੰਚਾਉਣ ਦਾ ਜਰੀਆ ਇੱਕੋ ਹੀ ਆ ਉਹ ਤੁਸੀਂ ਇਹ ਨਹੀਂ ਆ ਕਿ ਕੋਈ ਕਿਹੜੇ ਚੈਨਲ ਦੇ ਨਾਲ ਆ ਕਿਹੜੇ ਅਖਬਾਰ ਦੇ ਨਾਲ ਆ ਕੋਈ ਚੈਨਲ ਕੋਈ ਅਖਬਾਰ ਛੋਟਾ ਵੱਡਾ ਨਹੀਂ ਹੁੰਦਾ ਕੋਈ ਪੱਤਰਕਾਰ ਛੋਟਾ ਵੱਡਾ ਨਹੀਂ ਹੁੰਦਾ ਪੱਤਰਕਾਰ ਪੱਤਰਕਾਰ ਹੈ ਕਿਉਂਕਿ ਉਹਨੂੰ ਨਵਜ ਪਤਾ ਹੁੰਦੀ ਆ ਉਹਨੂੰ ਬਹੁਤੀ ਜਾਣਕਾਰੀ ਹੁੰਦੀ ਹੈ ਅਸੀਂ ਉਹ ਜਾਣਕਾਰੀਆਂ ਤੇ ਇਹ ਜਾਣਕਾਰੀ ਜਿਹੜੀ ਸਾਡੀ ਮਾਪਿਆਂ ਤੱਕ ਪਹੁੰਚੇ ਉਦੇ ਵਾਸਤੇ ਅਸੀਂ ਤੁਹਾਡੇ ਤੱਕ ਪਹੁੰਚ ਕੀਤੀ ਹੈ ਅ ਇਸ ਟੀਮ ਦੇ ਰੂਪ ਦੇ ਵਿੱਚ ਨਸ਼ਾ ਮੁਕਤੀ ਮੋਰਚਾ ਜੜਾ ਅਸੀਂ ਇੱਕ ਹਿਊਮਨ ਚੇਨ ਬਣਾਉਣੀ ਚਾਹੁੰਦੇ ਆ ਕਿਉਂਕਿ ਇਹ ਕੋਈ ਸਿਰਫ ਸਰਕਾਰ ਦਾ ਫਰਜ਼ ਨਹੀਂ ਹੈ ਕਿ ਸਰਕਾਰ ਕਰੇ ਸਰਕਾਰ ਪੰਜਾਬ ਦੀ ਹੈ ਪੰਜਾਬ ਦੇ ਲੋਕਾਂ ਦੀ ਹੈ ਅਸੀਂ ਪੰਜਾਬੀਆਂ ਤੁਸੀਂ ਪੰਜਾਬੀਓ ਇਹਦੇ ਵਿੱਚ ਅਸੀਂ ਜਿੰਨੇ ਕਲਾਕਾਰ ਨੇ ਪੰਜਾਬੀ ਫਿਲਮਾਂ ਦੇ ਨੇ ਸੰਗੀਤ ਦੇ ਖੇਤਰ ਦੇ ਨਾਲ ਜੁੜੇ ਨੇ ਕੋਈ ਐਨਜੀਓ ਹੈ ਜਿਹੜੀ ਕੰਮ ਕਰ ਰਹੀ ਆ ਅਸੀਂ ਸਭ ਨੂੰ ਬੜੇ ਵੱਡੇ ਸਾਰੇ ਦਿਲ ਦੇ ਨਾਲ ਖੁੱਲਾ ਸੱਦਾ ਦਿੰਦੇ ਆ ਕਿ ਆਓ ਆਪਾਂ ਇੱਕ ਹਿਊਮਨ ਚੇਨ ਬਣਾਈਏ ਸਾਰੇ ਰਲ ਕੇ ਔਰ ਇਹ ਪੱਤਰਕਾਰ ਭਾਈ ਚਾਰਾ ਸਾਡਾ ਸਾਥ ਦੇਵੇ ਉਹ ਹਿਊਮਨ ਚੇਨ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਬਣੇ ਕਿ ਉਸ ਹਿਊਮਨ ਚੇਨ ਨੂੰ ਕੋਈ ਸਮਗਲਰ ਕ੍ਰੋਸ ਨਾ ਕਰ ਸਕੇ ਉਸ ਹਿਊਮਨ ਚੇਨ ਨੂੰ ਤੋੜ ਨਾ ਸਕੇ ਜਿੱਤੇ ਅਸੀਂ ਸਪਲਾਈ ਲਾਈਨ ਤੋੜਨ ਦੇ ਵਾਸਤੇ ਪੁਲਿਸ ਇਸ ਵੇਲੇ ਦਿਨ ਰਾਤ ਇੱਕ ਕਰ ਰਹੀ ਆ ਸਾਡੇ ਡੀਜੀਪੀ ਸਾਹਿਬ ਅੱਧੀ ਅੱਧੀ ਰਾਤ ਨੂੰ ਨਾਕੇ ਚੈੱਕ ਕਰ ਰਹੇ ਆ ਥਾਂ ਥਾਂ ਦੇ ਉੱਤੇ ਤਸਕਰ ਜਿਹੜੇ ਨੇ ਉਹਨਾਂ ਨੂੰ ਘੇਰਿਆ ਜਾ ਰਿਹਾ ਜਿਹੜੇ ਕਿ ਸਪਲਾਈ ਕਰਦੇ ਆ ਔਰ ਮੈਨੇ ਇਹ ਕਹਿੰਦਾ ਕਿ ਸਾਰਾ ਕੁਝ ਜਿਹੜਾ ਉਹ ਠੀਕ ਹੋ ਗਿਆ ਟੇਕਸ ਟਾਈਮ ਕਿਉਂਕਿ ਇਹ ਦੋ ਦਹਾਕਿਆਂ ਦਾ ਕੋਹੜ ਆ ਪੰਜਾਬ ਦੇ ਉੱਤੇ ਲੱਗਿਆ ਹੋਇਆ ਇਹਨੂੰ ਸਾਫ਼ ਕਰਨ ਦੇ ਵਾਸਤੇ ਸਾਨੂੰ ਲਗਭਗ 3 ਸਾਲ ਦੀ ਤਿਆਰੀ ਕਰਨੀ ਪੈਗੀ ਕੁਝ ਸਮਾਂ ਦਿਓ ਪੰਜਾਬੀਆਂ ਤੋਂ ਅਸੀਂ ਉਹ ਸਮੇਂ ਦੀ ਮੰਗ ਕਰਦੇ ਆ ਅਗਲੇ ਕੁਝ ਸਮੇਂ ਦੇ ਦੌਰਾਨ ਤੁਸੀਂ ਵੇਖੋਗੇ ਕਿ ਇਹਦੇ ਉੱਤੇ ਠੱਲ ਪੈਂਦੀ ਜਿਹੜੀ ਆ ਉਹ ਤੁਹਾਨੂੰ ਨਜ਼ਰ ਆਊਗੀ ਪਰ ਉਹਦੇ ਵਾਸਤੇ ਜਿਹੜੀ ਇਹਨੂੰ ਲੋਕ ਲਹਿਰ ਬਣਾਉਣਾ ਪਊਗਾ ਇੰਨੀ ਦੇਰ ਤੱਕ ਕੋਈ ਮੁਹਿਮ ਲੋਕ ਲਹਿਰ ਨਹੀਂ ਬਣ ਜਾਂਦੀ ਓਨੀ ਦੇਰ ਤੱਕ ਉਹ ਮੁਹਿਮ ਸਫਲ ਨਹੀਂ ਹੁੰਦੀ ਸਿਰਫ ਸਰਕਾਰੀ ਤੌਰ ਦੇਤੇ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਉਸੇ ਤਰੀਕੇ ਨਾਲ جاری ਰਹਿਣ ਗਿਆ ਪੁਲਿਸ ਆਪਣਾ ਕੰਮ ਕਰ ਰਹੀ ਆ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਜਿਹੜੀ ਇਹ ਨਵੀਂ ਬੜੀ ਜਿਹੜੇ ਮੈਂਬਰ ਸਾਹਿਬਾਨ ਨੇ ਇਹ ਆਪਣਾ ਕੰਮ ਕਰਨਗੇ ਔਰ ਅਵੇਅਰਨੈਸ ਜਿਹੜੀ ਹੈ ਮਾਪਿਆਂ ਨੂੰ ਅਵੇਅਰਨ ਕਰਨਾ ਬੱਚਿਆਂ ਨੂੰ ਅਵੇਅਰ ਕਰਨਾ ਉਹ ਸਾਡੀ ਜ਼ਿੰਮੇਵਾਰੀ ਹੈ ਇਹਦੇ ਵਾਸਤੇ ਬਕਾਇਦਾ ਤੌਰ ਦੇਤੇ ਮਈ ਦੇ ਪਹਿਲੇ ਹਫਤੇ ਤੋਂ ਆਉਂਦੇ ਦਿਨ ਤੁਹਾਨੂੰ ਡਿਟੇਲ ਦਿੱਤੀ ਜਾਊਗੀ ਮਈ ਦੇ ਪਹਿਲੇ ਹਫਤੇ ਤੋਂ ਪਿੰਡਾਂ ਦੇ ਵਿੱਚ ਜਿਹੜੀਆਂ ਇਹ ਟੀਮਾਂ ਸਾਰੀਆਂ ਦੀਆਂ ਸਾਰੀਆਂ ਜਾਣੀਆਂ ਸ਼ੁਰੂ ਹੋ ਜਾਣਗੀਆਂ ਔਰ ਉੱਥੇ ਅਸੀਂ ਵੱਖੋ-ਵੱਖਰੇ ਤਰੀਕਿਆਂ ਦੇ ਨਾਲ ਲੋਕਾਂ ਨੂੰ ਇੱਕ ਜਗ੍ਹਾ ਦੇ ਉੱਤੇ ਇਕੱਠੇ ਕਰਕੇ ਉਹਨਾਂ ਨੂੰ ਨਸ਼ੇ ਦੇ ਪੈਣ ਵਾਲੇ ਪ੍ਰਭਾਵ ਤੇ ਉਹਨਾਂ ਤੋਂ ਅਸੀਂ ਇਹ ਮਦਦ ਦੀ ਮੰਗ ਕਰਾਂਗੇ ਕਿ ਆਓ ਆਪਾਂ ਸਾਰੇ ਇਕੱਠੇ ਹੋ ਕੇ ਇਸ ਕੋਡ ਨੂੰ ਪੰਜਾਬ ਦੇ ਵਿੱਚੋਂ ਬਾਹਰ ਜਿਹੜਾ ਉਹ ਕੱਢੀਏ ਔਰ ਜਿਹੜੇ ਸਮਗਲਰ ਨੇ ਜਿਹੜੇ ਤਸਕਰ ਨੇ ਉਹਨਾਂ ਨੂੰ ਇਹੋ ਜਿਹਾ ਮੈਸੇਜ ਦਈਏ ਕਿ ਤੁਹਾਡੇ ਕੋਲੇ ਰਾਹ ਬਹੁਤੇ ਬਚੇ ਨਹੀਂ ਜਾਂ ਤਾਂ ਇਹ ਕੰਮ ਛੱਡ ਦਿਓ ਜਾਂ ਪੰਜਾਬ ਛੱਡ ਸਰ ਜੀ ਤੁਸੀਂ ਜ਼ਿਕਰ ਕੀਤਾ ਕਿ ਸੋਸ਼ਲ ਮੀਡੀਆ ਦੇ ਤੇ ਮੈਂ ਵੀ ਕਿਉਂਕਿ ਐਕਟਿਵ ਰਹਿੰਦਾ ਮੈਂ ਪੜਦਾ ਰਹਿੰਦਾ ਜੀ ਮੈਂ ਤੁਹਾਡੀ ਗੱਲ ਨੂੰ ਕੱਟਦਾ ਨਹੀਂ ਤੁਸੀਂ ਸਾਰੇ ਮੇਰੇ ਨਾਲ ਜੁੜੇ ਹੋਏ ਹੋ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿਉਂਕਿ ਮੇਰਾ ਆਪਣਾ ਇਹ ਸ਼ਹਿਰ ਆ ਮੇਰਾ ਘਰ ਇੱਥੇ ਆ ਤੁਹਾਨੂੰ ਕੋਈ ਲੱਗੇ ਕਿਸੇ ਜਗ੍ਹਾ ਦੇ ਉੱਤੇ ਜਿਨੇ ਇਨਫੋਰਮੇਸ਼ਨ ਦਿੱਤੀ ਆ ਜੇ ਉਹਨੂੰ ਧਮਕਾਇਆ ਗਿਆ ਤੁਸੀਂ ਉਹ ਮੇਰੇ ਤੱਕ ਜ਼ਰੂਰ ਪਹੁੰਚਦਾ ਕਰਨਾ ਸਬੰਧਤ ਅਧਿਕਾਰੀਆਂ ਤੱਕ ਡਾਇਰੈਕਟਲੀ ਜਿਹੜਾ ਜੀ ਉਹ ਮੈਂ ਪਹੁੰਚਾਉਂਗਾ ਤੁਸੀਂ ਜਾ ਸਿੱਧੀ ਜੜੀ ਜਾਣਕਾਰੀ ਆ ਉਹ ਮੇਰੇ ਤੱਕ ਪਹੁੰਚਾ ਦੇਣਾ ਇਸ ਤਰ੍ਹਾਂ ਦੀ ਗੱਲ ਜੇ ਕੋਈ ਪਿੱਛੇ ਹੋਈ ਆ ਤੇ ਉਹ ਪਾਸਟ ਹੈ ਇਸ ਤਰ੍ਹਾਂ ਦੀ ਗੱਲ ਬਿਲਕੁਲ ਨਹੀਂ ਹੋਊਗੀ ਕਿਉਂਕਿ ਅਸੀਂ ਲੋਕਾਂ ਤੋਂ ਮਦਦ ਲੈਣ ਦੇ ਵਾਸਤੇ ਆਏ ਆ ਤੇ ਉਹ ਨਹੀਂ ਹੋ ਸਕਦਾ ਕਿ ਜੇ ਕਿਸੇ ਨੇ ਕੋਈ ਲਿਸਟ ਜਾਰੀ ਕੀਤੀ ਹਾਂ ਉਹਦੇ ਵਿੱਚ ਉਹਦੀ ਕੋਈ ਨਿੱਜਤਾ ਨਾ ਹੋਵੇ ਉਹਦੀ ਕੋਈ ਪਰਸਨਲ ਕਿਸੇ ਦੇ ਨਾਲ ਦੁਸ਼ਮਣੀ ਨਾ ਹੋਵੇ ਜੇ ਕੋਈ ਕਿਸੇ ਕੋਲੇ ਨਾਮ ਹੈ ਕੋਈ ਵੇਚਦਾ ਉਹਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਪੁਲਿਸ ਕਰੂਗੀ ਜੇ ਕੋਈ ਵੇਚਣ ਦੇ ਵਿੱਚ ਸ਼ਾਮਲ ਹੈ ਤੇ ਉਹਦੇ ਉੱਤੇ ਕਾਰਵਾਈ ਹੋਵੇ ਸਰ ਇਹ ਇਨੈਕਸਸ ਹੈ ਜੀ ਬਹੁਤ ਵੱਡਾ ਦੰਗ ਰਿਹਾ ਹੈ ਕਿਉਂਕਿ ਇਹਨੂੰ ਬ੍ਰੇਕ ਕਰਨ ਲਈ ਕਾਫੀ ਕੁਝ ਕਰਨਾ ਪਿਆ ਜਾ ਭਾਵੇਂ ਜਿਵੇਂ ਨਸ਼ੇਦਾਰ ਵੀ ਅਰੈਸਟ ਕਰ ਲਏ ਪਰ ਇਹ ਨਕਸਾ ਸਕੂਲ ਲੈਵਲ ਤੱਕ ਇਹ ਪਹੁੰਚ ਚੁੱਕਾ ਹੈਗਾ ਲੱਗਦਾ ਹੈਗਾ ਸਕੂਲ ਦੇ ਕਾਲਜ ਲੈਵਲ ਤੱਕ ਪਹਿਲਾਂ ਹੀ ਜਿਹੜੀ ਹੈਗਾ ਪੂਰੀ ਇਹਨੂੰ ਝੜ ਲਾਉਣਾ ਛੇ ਦੇਖੋ ਹਰ ਪੱਧਰ ਦੇ ਉੱਤੇ ਕੰਮ ਜਿਹੜਾ ਹੋ ਰਿਹਾ ਜੇ ਆਪਾਂ ਸਿਰਫ ਸਕੂਲ ਦੇ ਕਾਲਜ ਤੇ ਕਰਦੇ ਆ ਤੇ ਫਿਰ ਜਿਹੜੀ ਸਪਲਾਈ ਲਾਈਨ ਆ ਉਹ ਆਪਣੀ ਜਗ੍ਹਾ ਤੇ ਸਪਲਾਈ ਲਾਈਨ ਦੋ ਤਿੰਨ ਤਰੀਕੇ ਦੀਆਂ ਨੇ ਤੁਸੀਂ ਸਾਰੇ ਸਿਆਣੇ ਹੋ ਤੁਸੀਂ ਸਾਰੇ ਰੋਜ਼ ਇਹ ਕਵਰੇਜ ਕਰਦੇ ਹੋ ਇੱਕ ਤਾਂ ਰੀਟੇਲ ਹੈ ਇੱਕ ਜਿਹੜੀ ਆ ਉਹ ਵੱਡੀ ਹੋਲ ਸੇਲ ਹੈ ਰੀਟੇਲ ਪੱਧਰ ਦੇ ਉੱਤੇ ਇਸ ਵੇਲੇ ਪੰਜਾਬ ਪੁਲਿਸ ਨੇ ਛਾਲਾਗਾਇਓ ਕੰਮ ਜਿਹੜਾ ਉਹ ਪਿਛਲੇ ਹਫ਼ਤਿਆਂ ਦੇ ਦੌਰਾਨ ਕੀਤਾ ਔਰ ਲਗਾਤਾਰ ਕਰ ਰਿਹਾ ਇਹਦੇ ਨਾਲ ਨਾਲ ਵੱਡੇ ਜਿਹੜੇ ਨੇ ਉਹਨਾਂ ਨੂੰ ਫੜਨ ਦੇ ਵਾਸਤੇ ਵੀ ਹਰ ਪੱਖੋਂ ਹਰ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਸਕੂਲਾਂ ਦੇ ਵਿੱਚ ਅੱਜ ਹੀ ਜਿਹੜਾ એનર્ਜੀ ਡਰਿੰਕ ਹੈ ਉਹ ਬੈਨ ਕੀਤਾ ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀਆਂ ਜਿਹੜੀਆਂ ਜਿੱਥੋਂ ਇਹ ਸਟਾਰਟ ਹੁੰਦਾ ਜਿਹੜੀ ਜਿਹੜੀ ਜਿਹੜੀਆਂ ਛੋਟੀਆਂ-ਛੋਟੀਆਂ ਚੀਜ਼ਾਂ ਨੇ ਕਈ ਵਾਰੀ ਉਹ ਲੱਗਦਾ ਹੈ ਕਿ એનર્ਜੀ ਡਰਿੰਕ ਦੇ ਨਾਲ ਕੀ ਹੁੰਦਾ ਮੈਂ ਕੈਨੇਡਾ ਦੇ ਵਿੱਚ ਜਦੋਂ ਸੀ ਤਾਂ ਉੱਥੇ ਜਦੋਂ ਨਸ਼ੇ ਦੀ ਸ਼ੁਰੂਆਤ ਹੋਈ ਆ ਤਾਂ ਜਦੋਂ ਸਕੂਲਾਂ ਦੇ ਵਿੱਚ ਅੱਧੀ ਛੁੱਟੀ ਹੁੰਦੀ ਸੀ ਜਾਂ ਛੁੱਟੀ ਹੁੰਦੀ ਸੀ ਤਾਂ ਪਾਰਕਿੰਗ ਲੋਟ ਦੇ ਵਿੱਚ ਇਸੇ ਤਰੀਕੇ ਦੀਆਂ ਚੀਜ਼ਾਂ ਰੜੀਆਂ ਬੱਚਿਆਂ ਨੂੰ ਪੀਣ ਨੂੰ ਦੇ ਦਿੱਤੀਆਂ ਜਾਂਦੀਆਂ ਸੀਗਾ ਉੱਥੇ ਬੜੀਆਂ ਸਾਰੀਆਂ ਰਿਪੋਰਟਾਂ ਚਲਦੀਆਂ ਰਹੀਆਂ ਨੇ ਉਦੋਂ ਕਿਸੇ ਨੇ ਗੌਲਿਆ ਨਹੀਂ ਵੀ ਇਹਦੇ ਵਿੱਚ ਕੀ ਆ ਹੁਣ ਇਹ ਨਹੀਂ ਪਤਾ ਕਿ ਉਹਦੇ ਵਿੱਚ ਪਾ ਕੇ ਤੁਹਾਡੇ ਬੱਚੇ ਨੂੰ ਜਿਹੜਾ ਜੀ ਉਹ ਕੀ ਦੇ ਦੇਣਾ ਆਪਣੇ ਬੱਚਿਆਂ ਦੇ ਨਾਲ ਦੇ ਸਕੂਲਾਂ ਜਾਂਦੇ ਨੇ ਉਹ ਬੱਚੇ ਖਾਸ ਤੌਰ ਤੇ ਉਹਨਾਂ ਦੇ ਨਾਲ ਇਹ ਗੱਲ ਤੁਸੀਂ ਜ਼ਰੂਰ ਕਰੋਗੇ ਕਿਸੇ ਕੋਲੋਂ ਲੈ ਕੇ ਕੋਈ ਚੀਜ਼ ਪੀਣੀ ਨਹੀਂ ਆ ਸਰਕਾਰ ਨੇ ਉਹ ਅਲਰਜੀ ਡਰਿੰਕ ਬੈਨ ਕੀਤਾ ਇਹ ਨਹੀਂ ਆ ਕਿ ਬੈਨ ਕਰਨ ਦੇ ਨਾਲ ਉਹ ਜਿਹੜਾ ਉਹ ਖਤਮ ਹੋ ਜਾਊਗਾ ਪਰ ਇਹਨਾਂ ਜ਼ਰੂਰ ਹੈ ਇਹਦੇ ਉੱਤੇ ਸ਼ਕਤੀ ਜਿਹੜੀ ਉਹ ਕੀਤੀ ਜਾਊਗੀ ਜਿਹੜਾ ਅਗਲਾ ਸਟੈਪ ਹੈ ਉਹ ਸਕੂਲ ਤੋਂ ਇਲਾਵਾ ਕਾਲਜਸ ਤੇ ਯੂਨੀਵਰਸਿਟੀਆਂ ਤੱਕ ਜਾਣ ਦਾ ਵੀ ਇਸ ਟੀਮ ਦਾ ਹੈ ਸਰ ਇਹਨਾਂ ਦਾ ਵੀ ਜਿਹੜਾ ਵੱਡੇ ਪੱਧਰ ਵੱਡੇ ਸੁਪਰ ਦੇ ਨਾਲ ਉਹਨਾਂ ਨੂੰ ਪਾਟ ਲਾਉਣ ਦੇ ਲਗੋ ਦੇ ਕੋ ਪਾੜ ਬਟਾ ਉਹ ਵੱਡੇ ਪਾੜ ਨੂੰ ਬੰਨਣਾ ਹੈ ਬਾਕੀ ਤੋਂ ਨਾਲ ਦਾ ਬੇਸ ਕੁੱਤੀ ਕਰਦੇ ਤੇ ਦੇ ਦੀ ਸਾਦੇ ਜੇ ਵੱਡੇ ਸੁਗਤ ਰਣੇ ਕੰਮ ਕਰ ਲਿਆ ਜਾਵੇ ਉਹ ਉਹਨਾਂ ਦੇ ਤੇ ਸਰਕਾਰ ਵੀ ਕੰਮ ਜਾਨੀ ਦੇਖੋ ਉਹਦੇ ਵਾਸਤੇ ਤੁਸੀਂ ਦੇਖਿਆ ਹੋਣਾ ਅਮਨ अरोड़ा ਜੀ ਸਰਹੱਦੀ ਖੇਤਰ ਚ ਗਏ ਸੀ ਐਂਟੀ ਡਰੋਨ ਜਿਹੜਾ ਕਿਉਂਕਿ ਡਰੋਨ ਦੇ ਰਾਹੀ ਆ ਰਿਹਾ ਹੁਣ ਇਹ ਕਈ ਪਾਸੇ ਤੋਂ ਮਾਰ ਜਿਹੜੀ ਆ ਉਹ ਵੱਧ ਰਹੀ ਹੈ ਇੱਕ ਤਾਂ ਪਾਕਿਸਤਾਨ ਵਾਲੀ ਸਾਈਡ ਤੋਂ ਆ ਰਿਹਾ ਡਰੋਨ ਦੇ ਰਾਹੀ ਛੁੱਟਿਆ ਜਾ ਰਿਹਾ ਐਂਟੀ ਡਰੋਨ ਉੱਥੇ ਲਿਆਂਦੇ ਗਏ ਨੇ ਟਿਆਲੇ ਦੀ ਖਬਰ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਪੜ੍ਹੀ ਹੋਣੀ ਹੈ ਕਿ ਇੱਥੇ ਜੇਲ੍ਹ ਦੇ ਆਲੇ-ਦੁਆਲੇ ਰਹਿੰਦੇ ਲੋਕ ਜਿਹੜੇ ਨੇ ਉਸ ਕਲ ਨੂੰ ਪਰੇਸ਼ਾਨ ਨੇ ਕਿ ਉਹਨਾਂ ਦੀਆਂ ਕਾਲ ਡਰਾਪਸ ਹੋ ਰਹੀਆਂ ਨੇ ਕਿਉਂਕਿ ਜਿਹੜੇ ਪਾਵਰਫੁੱਲ ਜੈਮਰ ਨੇ ਉਹ ਜੇਲ੍ਹਾਂ ਦੇ ਵਿੱਚ ਲਾਏ ਗਏ ਨੇ ਸਿੰਥੈਟਿਕ ਡਰੱਗ ਹੈ ਉਹ ਆਪਾਂ ਨੂੰ ਪਤਾ ਹੈ ਕਿ ਆਪਣੇ ਨੇੜਲੇ ਸੂਬੇ ਤੋਂ ਜੜੀ ਆਉਂਦੀ ਹੈ ਇਹ ਚਫੇਰੇ ਤੋਂ ਮਾਰ ਹੈ ਇਸੇ ਕਰਕੇ ਇਹਨੂੰ ਨਾਮ ਯੁੱਧ ਦਿੱਤਾ ਗਿਆ ਚਾਰ ਚਫੇਰੇ ਤੋਂ ਜਿਹੜਾ ਅਸੀਂ 56 ਕੱਸਣ ਦੀ ਪੂਰੀ ਕੋਸ਼ਿਸ਼ ਕਰ ਰਿਹਾ ਇੱਕ ਗੱਲ ਦਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਉਹਦੇ ਵਿੱਚ ਕੋਈ ਬਖਸ਼ਿਆ ਨਹੀਂ ਜਾਊਗਾ ਚਾਹੇ ਉਹ ਕੋਈ ਵੀ ਕਿਸੇ ਵੀ ਖੇਤਰ ਦਾ ਕਿਉਂ ਨਾ ਹੋਵੇ ਇੱਕ ਗੱਲ ਦੇ ਵਾਸਤੇ ਮੈਂ ਇਹ ਜ਼ਰੂਰ ਕਹੂੰਗਾ ਕਿ ਤਿੰਨਾਂ ਸਾਲਾਂ ਦੇ ਦੌਰਾਨ ਤਿੰਨ ਸਾਲ ਸਰਕਾਰ ਨੂੰ ਹੋ ਗਿਆ ਤੁਸੀਂ ਸਾਡੇ ਕਿਸੇ ਮੰਤਰੀ ਸਾਡੇ ਕਿਸੇ ਐਮਐਲਏ ਜਾਂ ਕਿਸੇ ਆਗੂ ਦੀ ਫੋਟੋ ਤਸਕਰਾਂ ਦੇ ਨਾਲ ਨਹੀਂ ਦੇਖੀ ਹੋਣੀ ਜਿਹੋ ਜਿਹੀਆਂ ਫੋਟੋ ਆ ਪਹਿਲਾਂ ਪੰਜਾਬ ਦੇ ਵਿੱਚ ਚਲਦੀਆਂ ਹੁੰਦੀਆਂ ਸੀ ਚਾਹੇ ਉਹ ਰਾਣੋ ਵਾਲਾ ਸਰਪੰਚ ਹੋਵੇ ਚਾਹੇ ਉਹ ਇੰਦਰਜੀਤ ਹੋਵੇ ਇੰਸਪੈਕਟਰ ਤੇ ਚਾਹੇ ਉਹ ਅਫੀਸਰ ਕਿਉਂ ਨਾ ਹੋਣ ਜਿਨ੍ਹਾਂ ਨੂੰ ਉੱਚ ਅਹੁਦੇ ਦਿੱਤੇ ਗਏ ਸੀ ਰਾਜਜੀਤ ਵਰਗੇ ਜੇ ਠੱਲ ਪਾਈ ਆ ਤਾਂ ਇਸ ਮਜੂਦਾ ਸਰਕਾਰ ਨੇ ਪਾਈ ਪਰ ਸਰ ਜੁੱਧ ਦਾ ਜ਼ਿਕਰ ਕਰ ਰਹੇ ਹੋ ਜੁੱਧ ਦੇ ਵਿੱਚ ਪੰਜਾਬ ਪੁਲਿਸ ਜਾਂ ਰੇਲਵੇ ਜਾਂ ਕੋਈ ਹੋਰ ਸਖਤ ਸ਼ੈਤ ਕੋਈ ਸਿਆਸਤਦਾਨ ਤੇ ਪੰਜਾਬ ਪੁਲਿਸ ਤੋਂ ਬਿਨਾ ਜਿਹੜਾ ਨਸ਼ਾ ਹੈ ਉਹ ਸਮਾਜ ਦੇ ਵਿੱਚ ਪ੍ਰਵਰਤੀ ਹੁੰਦਾ ਜਿਹੜਾ ਇਸ ਤਰ੍ਹਾਂ ਹੈ ਜੀ ਕਿ ਜਿਹੜੀ ਹੁਣ ਜਾਣਕਾਰੀ ਭਾਈ ਸਾਹਿਬ ਕਹਿ ਰਹੇ ਸੀ ਕਿ ਕੋਈ ਜਾਣਕਾਰੀ ਦਿੰਦਾ ਮੰਨ ਲਓ ਮੇਰੇ ਤੱਕ ਕੋਈ ਜਾਣਕਾਰੀ ਆਈ ਤੇ ਉਹਦੇ ਉੱਤੇ ਛਾਪਾ ਮਾਰਨ ਮੈਂ ਨਹੀਂ ਜਾਣਾ ਉਹ ਪੁਲਿਸ ਨੇ ਜਾਣਾ ਉਹ ਪੁਲਿਸ ਦੀ ਡਿਊਟੀ ਆ ਜਿਹੜਾ ਪੁਲਿਸ ਦਾ ਕੰਮ ਆ ਪੁਲਿਸ ਆਪਣਾ ਕੰਮ ਬਾਖੂਬੀ ਕਰ ਰਹੀ ਆ ਪੁਲਿਸ ਦੇ ਕੰਮਾਂ ਦੇ ਵਿੱਚ ਕਿਸੇ ਕਿਸਮ ਦਾ ਕੋਈ ਸਿਆਸੀ ਦਖਲ ਨਹੀਂਗਾ ਅਸੀਂ ਅਵੇਅਰਨੈਸ ਜਿਹੜੀ ਆ ਉਹ ਕਰ ਰਹੇ ਆ ਤੋਂ ਇਹਦੇ ਵਿੱਚ ਪੁਲਿਸ ਨੇ ਕੋਈ ਦਖਲ ਨਹੀਂ ਦੇਣਾ ਕਿਉਂਕਿ ਅਵੇਅਰਨੈਸ ਜਿਹੜੀ ਆ ਉਹ ਆਮ ਲੋਕ ਜਿਹੜੇ ਅਸੀਂ ਰੋਜ਼ ਵਿਚਰਦੇ ਆ ਆਮ ਲੋਕਾਂ ਦੇ ਨਾਲ ਉਹਨਾਂ ਨੇ ਕਰਨੀ ਹੈ ਪੂਸ ਆਪਣਾ ਕੰਮ ਕਰ ਰਹੀ ਹੈ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਜਿਵੇਂ ਸਕੂਲਾਂ ਦੇ ਉੱਤੇ ਮੋਬੈਲ ਲੱਗਿਆ ਡਾਕਟਰ ਬਲਬੀਰ ਸਿੰਘ ਜਿਹੜੀ ਸਾਡੇ ਸਿਹਤ ਮੰਤਰੀ ਨੇ ਉਹ ਹਰ ਡਿਸਟ੍ਰਿਕਟ ਦੇ ਵਿੱਚ ਜਾ ਰਹੇ ਨੇ ਡੀ ਐਡਿਕਸ਼ਨ ਸੈਂਟਰ ਜਿਹੜੇ ਨੇ ਉਹਨਾਂ ਨੂੰ ਚੈੱਕ ਕਰਨ ਦੇ ਵਾਸਤੇ ਕਿ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਸਾਡੇ ਕੋਲੇ ਦਵਾਈਆਂ ਰਫ ਨੇ ਡਾਕਟਰ ਜਿਹੜੇ ਨੇ ਉਹਨਾਂ ਦਾ ਪ੍ਰਬੰਧ ਹੈਗਾ ਜਿਹੜੀ ਜਿਹਦੀ ਡਿਊਟੀ ਲੱਗੀ ਹੈ ਜੀ ਉਹ ਆਪੋ ਆਪਣੇ ਖੇਤਰ ਦੇ ਵਿੱਚ ਉਹ ਡਿਊਟੀ ਲਵਾ ਰਿਹਾ ਔਰ ਇਸੇ ਤਰੀਕੇ ਦੇ ਨਾਲ ਹੀ ਇਹ ਯੁੱਧ ਲੜਿਆ ਜਾ ਸਕਣਾ ਜਦੋਂ ਹਰ ਵਿਅਕਤੀ ਆਪਣੀ ਡਿਊਟੀ ਸਮਝ ਕੇ ਇਮਾਨਦਾਰੀ ਦੇ ਨਾਲ ਉਹਨੂੰ ਨਿਭਾਉਂਦਾ ਸਾਡੀ ਟੀਮ ਤੁਸੀਂ ਕੱਢ ਦਿੱਤੀ ਜੀ ਇਹਨਾਂ ਕੋਲ ਕੀ ਪਾਵਰਾਂ ਹੋਣਗੀਆਂ ਔਰ ਇੱਕ ਕਿਸਮ ਦੇ ਨਾਲ ਮਲਕੀ ਸਮਾਜ ਨੂੰ ਵੀ ਨਾਲ ਜੋੜਨ ਦਿੱਤਾ ਤੁਸੀਂ ਅਪੀਲ ਕਰੀ ਰਿਹਾ ਇਹਨਾਂ ਕੋਲ ਕੀ ਪਾਵਰਜ਼ ਹੈ ਜਿੱਦਾਂ ਤੁਸੀਂ ਹੋਗੇ ਪਾਵਰ ਦੇਖੋ ਇਹ ਸਭ ਤੋਂ ਵੱਡੀ ਪਾਵਰ ਤਾਂ ਇਹ ਹੀ ਹੁੰਦੀ ਹੈ ਕਿ ਤੁਸੀਂ ਉਸ ਸਮਾਜ ਦਾ ਹਿੱਸਾ ਹੋ ਸਾਡੇ ਬੱਚੇ ਇੱਥੇ ਵੱਡੇ ਹੋ ਰਹੇ ਨੇ ਤੋਂ ਇਹ ਪਾਵਰ ਕਿਉਂਕਿ ਜਿਹੜਾ ਬੰਦਾ ਗਰਾਊਂਡ ਦੇ ਉੱਤੇ ਆ ਉਹਨੂੰ ਗਰਾਊਂਡ ਦੀ ਜਾਣਕਾਰੀ ਹੈ ਉਸ ਤੋਂ ਵੱਧ ਪਾਵਰ ਤਾਂ ਕਿਸੇ ਕੋਲੇ ਵੀ ਨਹੀਂ ਹੁੰਦੀ ਤੁਹਾਡੇ ਤੋਂ ਵੱਧ ਪਾਵਰ ਤੁਸੀਂ ਕਿਉਂਕਿ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਦੂਜੀ ਤੋਂ ਤੀਜੀ ਜਗ੍ਹਾ ਸਾਰੀ ਥਾੜੀ ਮੈਂ ਵੀ ਤੁਹਾਨੂੰ ਦੇਖਦਾ ਜੀ ਉਹ ਪਾਵਰ ਹੀ ਹੈ ਨਾ ਜੀ ਹਰ ਚੀਜ਼ ਜਿਹੜੀ ਦੋ ਤੁਸੀਂ ਲੰਘ ਰਹੇ ਹੋ ਉਹਦੀ ਵੀ ਜਾਣਕਾਰੀ ਹੈ ਕਿਸ ਜਗ੍ਹਾ ਦੇ ਉੱਤੇ ਕੋਈ ਨਜਾਇਜ਼ ਉਸਾਰੀ ਹੋ ਰਹੀ ਹੈ ਕੁਝ ਤੁਸੀਂ ਉਹਨੂੰ ਕਵਰ ਕਰੋ ਜਾਂ ਨਾ ਕਰੋ ਪਤਾ ਤਾਂ ਤੁਹਾਨੂੰ ਹੁੰਦਾ ਹੈ ਨਾ ਉਹ ਪਾਵਰ ਹੈ ਜਿਹੜੀ ਜਾਣਕਾਰੀ ਹੋਣੀ ਆਪਣੇ ਆਪ ਦੇ ਵਿੱਚ ਪਾਵਰ ਹੈ ਜਰੂਰ ਉਹਨਾਂ ਕੋਲੇ ਜਾਣਕਾਰੀ ਹੈ ਤੇ ਉਹਦੇ ਵਾਸਤੇ ਅਵੇਰਨੈਸ ਇਹ ਕ੍ਰੀਏਟ ਕਰਨੀ ਇੱਕ ਛੋਟੇ ਜਿਹੜਾ ਤੁਸੀਂ ਇੱਥੋਂ ਇਹ ਪੁਲਿਸ ਜਿਹੜੀ ਸੰਥੈਟਿਕ ਡਰਗਸ ਤੇ ਜਿਆਦਾ ਨਾਰਮਲ ਸਪੈਸ ਕਰ ਰਹੀ ਹੈ ਜਿਹੜੀ ਮੈਡੀਸਨ ਇੰਟਰੈਕਟ ਹੈਗੀ ਹੈ ਜਿਹੜੀਆਂ ਗੋਲੀਆਂ ਆਰਾਮ ਨੇ ਮਿਲ ਰਹੀਆਂ ਉਹਦੇ ਅੰਦਰ ਹੈਲਥ ਡਿਪਾਰਟਮੈਂਟ ਪੁਲਿਸ ਤੋਂ ਉੱਥੇ ਜਾਂਦੀ ਨਹੀਂ ਜੀ ਕਿਉਂਕਿ ਜੂਰਿਡਿਕਸ਼ਨ ਨਾਰਮਲੀ ਹੈਲਥ ਦੇ ਆ ਜਾਂਦੀ ਹੈ ਜੀ ਜਿਆਦਾ ਕੰਜ਼ਮਪਸ਼ਨ ਜਿਹੜੀ ਸ਼ੁਰੂਆਤ ਆ ਬੀਸਿਕਲੀ ਸਭ ਦੀ ਵਾਰੀ ਆਊਗੀ ਨਸ਼ਾ ਜਿਹੜਾ ਹੈ ਕਿਸੇ ਵੀ ਕਿਸਮ ਦਾ ਜਿਹੜਾ ਜਿਹੜਾ ਸਾਡੀ ਨਵੀਂ ਜਨਰੇਸ਼ਨ ਜਿਹੜੀ ਆ ਜਾਂ ਜਨਰੇਸ਼ਨ ਜਿਹੜੀ ਸਾਡੀ ਜਵਾਨੀ ਆ ਉਹਨਾਂ ਨੇ ਪਿਛਲੇ ਦਿਨਾਂ ਚ ਵੀ ਖਤਮ ਕੀਤਾ ਪਰ ਹੁਣ ਤੁਸੀਂ ਇਹ ਕਹ ਲਓ ਕਿ ਇਹ ਐਂਡ ਹੋ ਗਿਆ ਕਿ ਇਤੋਂ ਵੱਧ ਅਸੀਂ ਉਹਨਾਂ ਨੂੰ ਨੁਕਸਾਨ ਕਰਨ ਨਹੀਂ ਦੇਣਾ ਇਸੇ ਲਈ ਤੁਹਾਡੇ ਕੋਲ ਆਇਆ ਨਹੀਂ ਕਿ ਜਿਹੜੀ ਵੀ ਗੱਲ ਤੁਸੀਂ ਦੱਸ ਰਹੇ ਹੋ ਜਿਹੜੀ ਵੀ ਗੱਲ ਤੁਸੀਂ ਦੱਸੋਗੇ ਆਉਣ ਵਾਲੇ ਟਾਈਮ ਦੇ ਉੱਤੇ ਉਹਦੇ ਉੱਤੇ ਐਕਸ਼ਨ ਜਿਹੜਾ ਹੋਊਗਾ 1 ਬਾਈ 1 ਹੋਊਗਾ ਅਸੀਂ ਜਿਵੇਂ ਤਰਨਤਾਰ ਨੂੰ ਪਹਿਲਾ ਪਾਇਲਟ ਪ੍ਰੋਜੈਕਟ ਦੇ ਤੌਰ ਦੇ ਉੱਤੇ ਲਿਆ ਅਸੀਂ 87 ਗਰਾਉਂਡਾਂ ਜਿਹੜੀਆਂ ਉੱਥੇ ਬਣਾਈਆਂ ਨੇ ਵਾਲੀਬਾਲ ਦੀਆਂ ਹੁਣ ਪੰਜਾਬ ਸਰਕਾਰ ਨੇ ਇਹਨੂੰ ਇੰਪਲੀਮੈਂਟ ਕਰ ਦਿੱਤਾ ਸਾਰੇ ਪੰਜਾਬ ਦੇ ਵਾਸਤੇ ਹਰ ਪਿੰਡ ਦੇ ਵਿੱਚ ਅਸੀਂ ਗਰਾਊਂਡ ਜਿਹੜੀ ਉਹ ਬਣਾਉਣੀ ਆ ਕਸਬਿਆਂ ਦੇ ਵਿੱਚ ਗਰਾਊਂਡਾਂ ਜਿਹੜੀਆਂ ਬਣਾਉਣੀਆਂ ਨੇ ਤਾਂ ਕਿ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਉਹ ਗਰਾਊਂਡ ਦੇ ਵਿੱਚ ਲੈ ਕੇ ਆਈਏ ਉਹਨਾਂ ਨੂੰ ਪ੍ਰੇਰ ਕੇ ਕਿ ਨਸ਼ੇ ਜਿਹੜਾ ਉਹ ਕਿਸੇ ਚੀਜ਼ ਦਾ ਹੱਲ ਨਹੀਂ ਨਸ਼ਾ ਇੱਕੋ ਪਾਸੇ ਨੂੰ ਤੁਹਾਨੂੰ ਲੈ ਜਾਂਦਾ ਉਹ ਮੌਤ ਹੈ ਸਰ ਇਹ ਇਹ ਮਤਲਬ ਕਿ ਨਸ਼ਾ ਜਿਹੜਾ ਹੈਗਾ ਉਹ ਨਾਲ ਕਿ ਬਾਕੀ ਟੈਬਲੇਟਸ ਜਿਹੜੀਆਂ ਟ੍ਰੀਟਮੈਂਟ ਦੀਆਂ ਇਹ ਵੀ ਕੋਈ ਇਹ ਨਹੀਂ ਕਰਦੀ ਕਿ ਉਹਦਾ ਕੋਈ ਗਵਰਨਮੈਂਟ ਵਾਲਾ ਆਲਟਰਨੇਟਿਵ ਵਾਪਰੀ ਹੈ ਨਸ਼ੇ ਦਾ ਅਲਟਰਨੇਟ ਨਸ਼ਾ ਨਹੀਂ ਹੋ ਸਕਦਾ ਜੀ ਕਿਸੇ ਵੀ ਹਾਲਤ ਦੇ ਵਿੱਚ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਵੀ ਇਹ ਗੱਲ ਉਭਰੀ ਸੀ ਕਿ ਇਹਦੇ ਉੱਤੇ ਗੱਲ ਕਰੋ ਜੀ ਜੇ ਸਾਡੀ ਸਰਕਾਰ ਆ ਗਈ ਰਾਜਾ ਵੜਿੰਗੂਰੀ ਕਹਿੰਦੇ ਸੀਗੇ ਕਿ ਅਸੀਂ ਫੀਮ ਤੇ ਭੁੱਕੀ ਦੇ ਠੇਕੇ ਖੋਲ੍ਹ ਦੇਾਂਗੇ ਇਹ ਗੁਰੂ ਨਾਨਕ ਸਾਹਿਬ ਦੀ ਧਰਤੀ ਹੈ ਇਹ ਪੀਰਾਂ ਪੈਗੰਬਰਾਂ ਦੀ ਧਰਤੀ ਹੈ ਇੱਥੇ ਬਹੁਤ ਸਾਰੇ ਭਗਤ ਹੋਏ ਨੇ ਯੋਧੇ ਹੋਏ ਨੇ ਇਸ ਧਰਤੀ ਦੇ ਅਸੀਂ ਉਸ ਧਰਤੀ ਨੂੰ ਇਹੋ ਜੀ ਕਿਉਂ ਬਣਾਉਣਾ ਚਾਹੁੰਦੇ ਆ ਕਿ ਅਸੀਂ ਇਹੋ ਜਿਹਾ ਸੁਨੇਹਾ ਦਈਏ ਕਿ ਪੰਜਾਬੀ ਨਸ਼ੇ ਤੋਂ ਬਿਨਾ ਨਹੀਂ ਰਹਿ ਸਕਦੇ ਇਹ ਜਿੱਟਾ ਨਹੀਂ ਤਾਂ ਸਾਨੂੰ ਪੀਮ ਦੇ ਦਿਓ ਪੀਮ ਨਹੀਂ ਤਾਂ ਸਾਨੂੰ ਭੁੱਕੀ ਦੇ ਦਿਓ ਨਸ਼ੇ ਦਾ ਅਲਟਰਨੇਟ ਨਸ਼ਾ ਨਹੀਂ ਹੋ ਸਕਦਾ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਹੋ ਸਕਦਾ ਕੀ ਅਸੀਂ ਪੰਜਾਬੀ ਕੌਮ ਨੂੰ ਇਸ ਤਰ੍ਹਾਂ ਦਾ ਦਿਖਾਉਣਾ ਚਾਹੁੰਦੇ ਆ ਕਿ ਬਿਨਾਂ ਨਸ਼ੇ ਤੋਂ ਰਹਿ ਨਹੀਂ ਸਕਦੀ ਇੱਕ ਦੂਜੀ ਗੱਲ ਜਿਹੜੇ ਕਹਿੰਦੇ ਨੇ ਕਿ ਪੀਮ ਦੀ ਖੇਤੀ ਜਾਂ ਭੁੱਕੀ ਦੀ ਜਿਹੜੀ ਖੇਤੀ ਕੀਤੀ ਜਾਵੇ ਖਸਕਸ ਦੀ ਉਹਦੇ ਵਾਸਤੇ ਇਉਂ ਨਹੀਂ ਹੁੰਦਾ ਕਿ ਤੁਹਾਡੇ ਕੋਲੇ ਕਿਆਰੀ ਆ ਤੇ ਤੁਸੀਂ ਉਹਦੇ ਵਿੱਚ ਜਿਹੜਾ ਜੀ ਉਹ ਬੀਜ ਲਿਆ ਉਹਦੇ ਵਾਸਤੇ ਇੱਕ ਨੈਸ਼ਨਲ ਇੰਟਰਨੈਸ਼ਨਲ ਜਿਹੜੇ ਉਹ ਸਟੈਂਡਰਡ ਨੇ ਦੂਜੀ ਗੱਲ ਪੀਮ ਜਿਹੜੀ ਆ ਉਹ ਇੱਕ ਵਾਰੀ ਚਾਈਨਾ ਦੇ ਵਿੱਚ ਲਾਜ਼ਤੀ ਗਈ ਸੀ ਚਾਈਨਾ ਅਮਲੀ ਬਣ ਗਿਆ ਸੀ ਕਿੰਨੀ ਧੇਰ ਚਾਈਨਾ ਲਗਭਗ ਖਾਤਮੇ ਵੱਲ ਨੂੰ ਤੁਰਿਆ ਰਿਹਾ ਜਦੋਂ ਉਹਨਾਂ ਨੇ ਉਹ ਖਤਮ ਕੀਤੀ ਤਾਂ ਉਸ ਤੋਂ ਬਾਅਦ ਚਾਈਨਾ ਨੇ ਜਿਹੜੀ ਸੀ ਉਹ ਤਰੱਕੀ ਕੀਤੀ ਇਸ ਕਰਕੇ ਕੁਝ ਵੀ ਬੋਲਣ ਤੋਂ ਪਹਿਲਾਂ ਉਹਨੂੰ ਸੋਚ ਲੈਣਾ ਤੋਲ ਲੈਣਾ ਉਹ ਬੜਾ ਜ਼ਰੂਰੀ ਹੈ ਤੇ ਉਹਦੇ ਪੈਣ ਵਾਲੇ ਇੰਪੈਕਟ ਜਿਹੜੇ ਨੇ ਉਹ ਯਾਦ ਰੱਖਣੇ ਬੜੇ ਜ਼ਰੂਰੀ ਸਰ ਇਹ ਸੀਗਰਟ ਦਾ ਚਲਣ ਬਹੁਤ ਜ਼ਿਆਦਾ ਹੋ ਗਿਆ ਬੁੱਕਾ ਬਾੜ ਬੜੇ ਪ੍ਰਾਈਵੇਟ ਸੰਸਥਾਵਾਂ ਦੇ ਵਿੱਚ ਚੱਲਣੇ ਚੱਲਣੇ ਲੱਗਦਾ ਹੈ ਕਿ ਇਹਦੇ ਉੱਤੇ ਵੀ ਕੰਟਰੋਲ ਪਾਣ ਦੀ ਜ਼ਰੂਰਤ ਹੈ ਕਿਉਂਕਿ ਜਿਹੜਾ ਹੈਗਾ ਯੂਥ ਇੱਥੇ ਨੂੰ ਜਿਆਦਾ ਤੁਸ ਦੇ ਦੇਖੋ ਇੱਕ ਵਾਰੀ ਪਹਿਲਾਂ ਜਿਹੜਾ ਚਿੱਟਾ ਹੈ ਨਾ ਜੇ ਉਹਨੂੰ ਮਕਾ ਲਿਆ ਤੇ ਮੇਰਾ خیال ਕਰਨ ਨੂੰ ਤਾਂ ਬਹੁਤ ਕੁਝ ਹੈ ਅ ਅੱਜਕੱਲ ਇੱਕ ਹੋਰ ਹੀ ਦੀਪੋ ਗਰੀਬ ਦੀ ਗੱਲ ਹੋ ਗਈ ਕਿਸੇ ਵਾਸ਼ਰੂਮ ਚ ਜਾਂਦੇ ਹੋ ਤੇ ਤੁਹਾਨੂੰ ਕੋਈ ਸ਼ੈਂਕ ਉੱਥੇ ਸਾਫ਼ ਨਹੀਂ ਮਿਲਦਾ ਉੱਥੇ ਉਥੋਂ ਕਿਹਾ ਕੀ ਹੁੰਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਜੀ ਉਹਨੂੰ ਪਤਾ ਨਹੀਂ ਕੀ ਕੂਲ ਲਿਪ ਕੁਝ ਕਹਿਣ ਲੱਗੇ ਨਾ ਇਦਾਂ ਦਾ ਕੁਝ ਜਿਹੜਾ ਉਹ ਬੜਾ ਅਜੀਬ ਲੱਗਦਾ ਹੈ ਕਿ ਲੋਕੀ ਕੀ ਗੰਦਮੰਦ ਜਿਹੜਾ ਖਾਈ ਜਾਂਦੇ ਆ ਬੜਾ ਕੁਛ ਹੈ ਬਹੁਤ ਕੁਛ ਹੈ ਇਹਦੇ ਵਾਸਤੇ ਅਵੇਅਰਨੈਸ ਜਿਹੜੀ ਹੈ ਉਹੀ ਕੰਮ ਕਰ ਸਕਦੀ ਹੈ ਔਰ ਕਰੂਗੀ ਠੀਕ ਹੈ